ਲੋ ਜੀ, ਅੱਜ ਮਨਾ ਰਹੇ ਹਾਂ ਅਸੀਂ ਜੱਸੂ ਦਾ ਬਰਥਡੇ। ਇਹ ਮੁੰਡਾ ਸਵੇਰ ਦਾ ਸਾਡੇ ਖਹਿੜੇ ਪਿਆ, ਕਹਿੰਦਾ ਮੇਰਾ ਬਰਥਡੇ ਮਨਾਓ, ਮੇਰਾ ਬਰਥਡੇ ਮਨਾਓ। ਲੈ ਵੀ ਚੱਕ ਦੇਵੇ ਸ਼ੇਰਾ ਕੰਮ ਨੂੰ। ਇਹ ਕੱਟਦਾ ਬਾਈ ਮੁੰਡੇ ਨੇ ਕੇਕ। ਹੁਣ ਤਿਆਰੀ ਹੈ ਸਮੋਸੇ ਖਾਣ ਦੀ, ਸਮੋਸੇ ਖਾਵਾਂਗੇ ਬਾਬਾ। ਇਹ ਲੈ ਕੇਕ ਨੂੰ ਵੀ ਚੱਕ ਲਿਆ। ਲੈ ਵੀ ਵੀਡੀਓ ਸ਼ੀਡੀਓ ਹੀ ਬਣਾਉਣ ਲੱਗ ਗਿਆ ਮੁੰਡਾ ਪੂਰੀਆਂ। ਕੇਕ ਵਰਤ ਗਿਆ ਮੁੰਡਿਆਂ ਨੇ, ਕੇਕ ਨਾਲ ਮੂੰਹ ਮਿੱਠਾ ਕਰਕੇ ਜੱਸੂ ਦਾ ਜਨਮ ਦਿਨ ਮਨਾ ਲਿਆ ਏ। ਲਓ ਵੀ ਜੱਸੂ ਸਾਹਿਬ, ਤੁਹਾਡਾ ਬਰਥਡੇ ਹੋ ਗਿਆ ਹੁਣ ਸੈਲੀਬ੍ਰੇਟ ਸਾਡਾ ਜੱਸ। ਲਓ ਜੀ, ਕੇਕ ਨੂੰ ਹੁਣ ਅੱਧਾ ਅੱਧਾ ਕਰਕੇ ਕਰਕੇ ਵੰਡ ਕੇ ਖਾਇਆ ਜਾਊਗਾ। ਲਓ ਬਈ ਮਿੱਤਰੋ, ਖਾਓ ਕੇਕ, ਜੱਸੂ ਦਾ ਬਰਥਡੇ ਮਨਾਓ। ਕਰ ਦੋ ਬਾਈ ਹੁਣ ਬਟਵਾਰਾ ਕੇਕ ਦਾ। ਆਹ ਲੈ ਕਾਕੂ ਨੇ ਵੀ ਕੇਕ ਖਾ ਲਿਆ ਕੌਲੀ 'ਚ ਪਾ ਕੇ, ਆਹ ਮੁੰਡੇ ਨੇ ਵੀ ਖਾ ਲਿਆ। ਲੋ ਜੀ ਲੋ ਜੀ, ਆਹ ਐਨਕ ਵਾਲਾ ਭਾਈ ਸਾਹਿਬ ਕੇਕ ਵੰਡਦਾ ਇਹ ਸਾਡਾ। ਆਹ ਮੁੰਡਾ ਵੀ ਕੇਕ ਛਕਦਾ। ਲੋ ਜੀ, ਕੇਕ ਹੁਣ ਪਿਆ ਮੰਜੇ ਦੇ ਨਾਲ ਵੀ ਸਮੋਸੇ ਦੋ ਪਏ ਨੇ ਲਫਾਫੇ। ਲੋ ਵੀ ਮਿੱਤਰੋ, ਆ ਜਾਓ ਆ ਜਾਓ ਆ ਜਾਓ ਆ ਜਾਓ। ਆਹ ਬਾਈ ਗੁਰਦਿੱਤ ਮੇਰਾ ਵੀਰ ਵੀ ਆ ਗਿਆ, ਥੋੜ੍ਹਾ ਲੇਟ ਹੋ ਗਿਆ ਸੀ ਕੰਮ ਤੇ।